ਹੈਲੋ ਦੋਸਤੋ, ਮੇਰਾ ਨਾਮ ਪਰਮਜੀਤ ਤੇ ਤੁਹਾਡਾ ਇਸ ਚੈਨਲ ਤੇ ਸਵਾਗਤ ਕਰਦਾ ਹਾਂ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਪੰਜਾਬੀ ਨਾਵਲ ਐਲਿਸ ਇਨ ਫੰਡਰਲੈਂਡ ਦੀ, ਜਿਸ ਦੇ ਲੇਖਕ ਨੇ ਦਵਿੰਦਰ ਸਿੰਘ ਗਿੱਲ। ਕਿਤਾਬ ਦੇ ਕੁੱਲ ਪੇਜ ਨੇ ਬਾਨਵੇਂ ਤੇ ਜਿਨ੍ਹਾਂ ਦੀ ਕੀਮਤ ਹੈ ਇੱਕ ਸੌ ਪਚੱਤਰ ਰੁਪਏ। ਕਿਤਾਬ ਨੂੰ ਆਟਮ ਆਰਟ ਦੁਆਰਾ ਪਬਲਿਸ਼ ਕੀਤਾ ਗਿਆ ਹੈ। ਤੇ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਕਿਤਾਬ ਦੀ ਕੀਮਤ ਦੀ, ਤਾਂ ਮੈਨੂੰ ਥੋੜ੍ਹੀ ਜਿਹੀ ਕਿਤਾਬ ਦੀ ਕੀਮਤ ਹੈ ਜ਼ਿਆਦਾ ਲੱਗੀ। ਉਸ ਦਾ ਰੀਜ਼ਨ ਇਹ ਹੈ ਕਿ ਇਸ ਕਿਤਾਬ ਦੇ ਜਿਹੜੇ ਪੇਜ ਦੀ ਕੁਆਲਿਟੀ ਹੈ ਉਹ ਥੋੜ੍ਹੀ ਜ਼ਿਆਦਾ ਹਾਈ ਹੈ ਤੇ ਜਦੋਂ ਆਪਾਂ ਪੇਜ ਨੂੰ ਪਲਟਦੇ ਹਾਂ ਐਦਾਂ ਲੱਗਦਾ ਕਿ ਦੋ ਪੇਜ ਇਕੱਠੇ ਪਲਟੇ ਗਏ। ਫਿਰ ਆਪਾਂ ਨੂੰ ਉਹ ਸੰਖਿਆ ਪੜ੍ਹਨੀ ਪੈਂਦੀ ਹੈ ਕਿ ਹਾਂ ਜੇ ਸਤਾਸੀ ਹੈ ਤਾਂ ਇਸ ਤੋਂ ਬਾਅਦ ਅਠਾਸੀ ਹੈ, ਤਾਂ ਉਹਦੇ ਕਰਕੇ ਮੈਨੂੰ ਲੱਗਦਾ ਕਿ ਥੋੜ੍ਹੀ ਕੀਮਤ ਇਹਦੀ ਘੱਟ ਸਕਦੀ ਹੈ। ਤੇ ਜੇਕਰ ਗੱਲ ਕਰੀਏ ਲੇਖਕ ਦਵਿੰਦਰ ਸਿੰਘ ਗਿੱਲ ਦੀ, ਤਾਂ ਉਹਨਾਂ ਨੂੰ ਮੈਂ ਫੇਸਬੁੱਕ ਤੋਂ ਜਾਣਦਾ, ਕਿਉਂਕਿ ਫੇਸਬੁੱਕ ਤੇ ਉਹ ਮੇਰੇ ਨਾਲ ਅਸੀਂ ਜੁੜੇ ਹੋਏ ਹਾਂ ਇੱਕ ਦੂਜੇ ਨਾਲ, ਤੇ ਉੱਥੇ ਉਹਨਾਂ ਦੀ ਅਕਸਰ ਜਦੋਂ ਮੈਂ ਪੋਸਟਾਂ ਪੜ੍ਹਦਾ ਤਾਂ ਬਹੁਤ ਹੀ ਅੱਛਾ ਲੱਗਦਾ ਹੈ, ਕਿਉਂਕਿ ਉਹ ਬਹੁਤ ਸੋਹਣਾ ਵਿਅੰਗ ਕਰਦੇ ਨੇ, ਬਹੁਤ ਹੀ ਘੱਟ ਸ਼ਬਦਾਂ ਦੇ ਵਿੱਚ ਵੱਡੀ ਗੱਲ ਕਰਦੇ ਨੇ ਤੇ ਜੋ ਵੀ ਸਮਾਜ ਦੇ ਵਿੱਚ ਹੋ ਰਿਹਾ ਉਸ ਤੇ ਉਹ ਆਪਣੀ ਕੋਈ ਨਾ ਕੋਈ ਟਿੱਪਣੀ ਕਰਦੇ ਨੇ। ਕਈ ਵਾਰ ਲੇਟ ਕਰਦੇ ਨੇ ਤੇ ਕਈ ਵਾਰ ਸ਼ੁਰੂਆਤ ਦੇ ਵਿੱਚ ਕਰ ਦਿੰਦੇ ਨੇ। ਜੇ ਲੇਟ ਕਰਦੇ ਨੇ ਤਾਂ ਉਹਦੇ ਪਿੱਛੇ ਵੀ ਕੋਈ ਨਾ ਕੋਈ ਉਹਦਾ ਵਿਅੰਗ ਹੀ ਛੁਪਿਆ ਹੁੰਦਾ ਤੇ ਉਹ ਕਹਿੰਦੇ ਹੁੰਦੇ ਨੇ ਕਿ ਯਾਰ ਮੈਂ ਇਸ ਬਾਰੇ ਕੋਈ ਗੱਲ ਨਹੀਂ ਕੀਤੀ ਤਾਂ ਕੋਈ ਮੈਨੂੰ ਸਜ਼ਾ ਸੁਜ਼ਾ ਤਾਂ ਨਹੀਂ ਹੋਣ ਵਾਲੀ, ਜਾਂ ਹੋਰ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਚਟਕਾਰੇ ਵਾਲੀਆਂ ਕਰਦੇ ਨੇ ਤਾਂ ਬੜੀਆਂ ਹੀ ਲਾਜਵਾਬ ਲੱਗਦੀਆਂ ਨੇ। ਤੇ ਨੀਚੇ ਜਿਹੜੇ ਦੋਸਤ ਉਹ ਟਿੱਪਣੀਆਂ ਕਰਦੇ ਨੇ, ਕਮੈਂਟ ਕਰਦੇ ਨੇ, ਤਾਂ ਉਹ ਵੀ ਪੜ੍ਹ ਕੇ ਮਜ਼ਾ ਆ ਜਾਂਦਾ ਹੈ। ਤਾਂ ਇੱਦਾਂ ਦੇ ਲੋਕ ਬਹੁਤ ਹੀ ਘੱਟ ਨੇ ਸੋਸ਼ਲ ਮੀਡੀਆ ਤੇ, ਕਿਉਂਕਿ ਬਾਕੀ ਤਾਂ ਸਾਰੇ ਹੀ ਵਿਦਵਾਨ ਬੈਠੇ ਨੇ ਤੇ ਜਿਹੜੇ ਆਮ ਲੋਕ ਨੇ, ਇੱਦਾਂ ਦੇ ਚੰਗੇ ਲੋਕ ਨੇ, ਉਹਨਾਂ ਦੀ ਗਿਣਤੀ ਘੱਟ ਹੈ। ਤਾਂ ਚਲੋ ਮੈਂ ਲੱਕੀ ਹਾਂ ਕਿ ਉਹਨਾਂ ਨਾਲ ਜੁੜਿਆ ਹੋਇਆ, ਉਹਨਾਂ ਦੀਆਂ ਗੱਲਾਂ ਜਿਹੜੀਆਂ ਸੁਣਨ ਤੇ ਸਮਝਣ ਨੂੰ ਮਿਲਦੀਆਂ ਨੇ, ਸੇਧ ਮਿਲਦੀ ਹੈ। ਤੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਇੱਕ ਕਰੈਕਟਰ ਹੈ ਉਹਨਾਂ ਦਾ, ਕਾਲਪਨਿਕ ਕਰੈਕਟਰ ਮੱਘਰ। ਜਦੋਂ ਵੀ ਉਹ ਗੱਲ ਕਰਦੇ ਨੇ ਤਾਂ ਮੱਘਰ ਪਾਤਰ ਦੇ ਜ਼ਰੀਏ ਹੀ ਕਰਦੇ ਨੇ। ਤਾਂ ਜਦੋਂ ਇਹ ਕਿਤਾਬ ਆਈ ਤਾਂ ਮੇਰੀ ਬੜੀ ਦਿਲਚਸਪੀ ਸੀ ਕਿ ਇਸ ਕਿਤਾਬ ਨੂੰ ਪੜ੍ਹਿਆ ਜਾਵੇ। ਤਾਂ ਕੱਲ੍ਹ ਹੀ ਮੈਂ ਜਿਹੜਾ ਪੰਜਾਬੀ ਯੂਨੀਵਰਸਿਟੀ ਬੁੱਕਸ ਫੇਅਰ ਲੱਗਿਆ ਹੋਇਆ ਸੀ ਨਾ, ਤਾਂ ਉੱਥੋਂ ਇਹ ਕਿਤਾਬ ਲੈ ਕੇ ਆਇਆ ਤੇ ਰਾਤ ਸ਼ੁਰੂ ਕੀਤੀ ਸੀ। ਥੋੜ੍ਹੀ ਜਿਹੀ ਸਟਾਰਟਿੰਗ ਮੇਰੀ ਆਦਤ ਹੈ ਕਿ ਜਦੋਂ ਕਿਤਾਬ ਪੜ੍ਹਨੀ ਹੋਵੇ ਤਾਂ ਉਸ ਦੀ ਭੂਮਿਕਾ ਨੂੰ ਮੈਂ ਪਹਿਲਾਂ ਹੀ ਪੜ੍ਹ ਲੈਂਦਾ ਕਿ ਇੰਟਰਸਟ ਬਣ ਜੇ, ਕੱਲ੍ਹ ਨੂੰ ਸੁਬਾਹ ਉੱਠਦੇ ਹੀ ਕਿਤਾਬ ਚੱਕ ਲਾਂ। ਤੇ ਅੱਜ ਇਹ ਉੱਠਦੇ ਹੀ ਮੈਂ ਪੜ੍ਹਨੀ ਸ਼ੁਰੂ ਕੀਤੀ ਤੇ ਜਲਦੀ ਹੀ ਕਿਤਾਬ ਪੜ੍ਹੀ ਗਈ, ਕਿਉਂਕਿ ਇਸਦੇ ਪੇਜ ਬਾਨਵੇਂ ਪੇਜ ਹੀ ਸੀ। ਤੇ ਕਿਤਾਬ ਪੜ੍ਹ ਕੇ ਉਨਾ ਹੀ ਲੁਤਫ ਆਇਆ ਜਿੰਨਾ ਉਹਨਾਂ ਦੀਆਂ ਪੋਸਟਾਂ ਨੂੰ ਪੜ੍ਹ ਕੇ ਆਉਂਦਾ ਹੈ। ਤੇ ਜੋ ਪੋਸਟਾਂ ਦੀ ਲਿਖਣ ਸ਼ੈਲੀ ਹੈ ਉਹੀ ਚੀਜ਼ ਕਿਤਾਬ ਦੀ ਹੈ। ਤੇ ਕਿਤਾਬ ਦੇ ਵਿੱਚ ਇੱਕ ਐਲਿਸ ਨਾਂ ਦੀ ਪਾਤਰ ਹੈ ਤੇ ਇੱਕ ਪੱਪੂ ਹੈ ਤੇ ਤੀਜਾ ਜਿਹੜਾ ਉਹਨਾਂ ਦਾ ਫੇਵਰਟ ਕਰੈਕਟਰ ਹੈ ਮੱਘਰ ਹੈ। ਇਹ ਤਿੰਨਾਂ ਪਾਤਰਾਂ ਦੇ ਇਰਦ ਗਿਰਦ ਉਹਨੇ ਸਾਰੀ ਪੰਜਾਬ ਦੀ ਜਾਂ ਭਾਰਤ ਦੀ ਕਹਾਣੀ ਪੇਸ਼ ਕੀਤੀ ਗਈ ਹੈ। ਤਾਂ ਮੇਨਲੀ ਮੈਂ ਪੰਜਾਬ ਦੀ ਹੀ ਕਹੂੰਗਾ, ਪੰਜਾਬੀ ਬੋਲੀ, ਪੰਜਾਬੀ ਕਲਚਰ, ਚਾਹੇ ਖੁੰਡਾਂ ਦੀਆਂ ਗੱਲਾਂ ਹੋਣ ਜਿਹੜੇ ਜਿਨ੍ਹਾਂ ਬਾਰੇ ਉਹਨਾਂ ਨੇ ਵਿਅੰਗ ਕੀਤਾ ਕਿ ਇਹ ਬੇਰੁਜ਼ਗਾਰ ਲੋਕ, ਪਰ ਇਹਨਾਂ ਨੂੰ ਸਾਰਿਆਂ ਦੀ ਨੌਲੇਜ ਹੁੰਦੀ ਹੈ ਕਿ ਕਿੰਨਾ ਦੀ ਨੂੰਹ ਕਿੱਥੇ ਗਈ ਹੈ, ਕਿਹੜੀ ਕੁੜੀ ਕੀ ਕਰਦੀ ਹੈ, ਕਿਹੜਾ ਮੁੰਡਾ ਕੀ ਕਰਦਾ। ਤਾਂ ਉੱਦਾਂ ਦੇ ਜਿਹੜੇ ਵਿਅੰਗ ਨੇ ਇਹਦੇ ਵਿੱਚ ਭਰਪੂਰ ਨੇ।
ਇਹ ਸਾਰੀ ਜਿਹੜੀ ਕਿਤਾਬ ਦੀ ਕਹਾਣੀ ਹੈ, ਇੱਕ ਸਫ਼ਰ ਹੈ, ਬੱਸ ਦਾ ਇੱਕ ਸਫ਼ਰ ਹੈ। ਐਲਿਸ ਨਾਂ ਦੀ ਕੁੜੀ ਹੈ, ਇੱਕ ਜਾਦੂਮਈ ਖੁੱਡ ਦੇ ਨਾਲ ਉਹ ਕੈਨੇਡਾ ਤੋਂ ਫੰਡਰਲੈਂਡ ਪਹੁੰਚਦੀ ਹੈ, ਜਿੱਥੇ ਉਹ ਬੱਸ ਦੇ ਵਿੱਚ ਚੜ੍ਹਦੀ ਹੈ ਤੇ ਉਹਨੂੰ ਮਿਲਦਾ ਪੱਪੂ। ਪੱਪੂ ਇੱਕ ਠਰਕੀ ਕਰੈਕਟਰ ਹੈ, ਜਿਹੜਾ ਕਿ ਕੁੜੀਆਂ ਨੂੰ ਜਾਲ ਦੇ ਵਿੱਚ ਫਸਾ ਕੇ ਬਾਹਰ ਜਾਣ ਦਾ ਸੁਪਨਾ ਦੇਖਦਾ ਹੈ। ਤਾਂ ਜਦੋਂ ਦੇਖਦਾ ਕਿ ਐਲਿਸ ਇੱਕ ਗੋਰੀ ਹੈ, ਵੀ ਮੈਨੂੰ ਇਹ ਬਾਹਰ ਪੱਕਾ ਕਰਾ ਸਕਦੀ ਹੈ, ਤਾਂ ਉਹ ਇਹਦੇ ਨਾਲ ਇੱਕ ਅੱਛੇ ਤਰੀਕੇ ਨਾਲ ਪੇਸ਼ ਆਉਂਦਾ ਹੈ। ਤੇ ਮੱਘਰ ਜਿਹੜਾ ਕਰੈਕਟਰ ਹੈ, ਉਹ ਬੱਸ ਦਾ ਡਰਾਈਵਰ ਹੈ। ਬੱਸ ਦਾ ਡਰਾਈਵਰ ਇੱਕ ਸੰਕੇਤਕ ਹੈ, ਇੱਕ ਪ੍ਰਤੀਕ ਹੈ। ਉਹ ਇਹ ਮੰਨ ਲਓ ਕਿ ਪੰਜਾਬ ਦਾ ਡਰਾਈਵਰ ਹੈ, ਉਹ ਸਰਕਾਰ ਹੈ, ਇੱਕ ਗੌਰਮੈਂਟ ਹੈ। ਤਾਂ ਉਹਦੇ ਨਾਲ ਬਹੁਤ ਸਾਰੇ ਵਿਅੰਗ ਪੇਸ਼ ਕੀਤੇ ਗਏ ਨੇ। ਤਾਂ ਜਿੰਨੀਆਂ ਵੀ ਤੁਸੀਂ ਇੱਕ ਕਲਪਨਾ ਕਰ ਸਕਦੇ ਹੋ ਜਾਂ ਇੱਕ ਸੋਚ ਸਕਦੇ ਹੋ ਕਿ ਜਦੋਂ ਬੱਸ ਸੜਕ ਤੇ ਜਾਏਗੀ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਸਾਹਮਣੇ ਆਉਣਗੀਆਂ, ਤਾਂ ਉਹਨਾਂ ਸਾਰੀਆਂ ਚੀਜ਼ਾਂ ਤੇ ਹੀ ਬਹੁਤ ਸੋਹਣੇ ਤਰੀਕੇ ਨਾਲ ਵਿਅੰਗ ਕੀਤਾ ਗਿਆ ਹੈ। ਜਿਵੇਂ ਧਰਨੇ ਬਾਰੇ ਕਹਿੰਦੇ ਨੇ ਕਿ ਇਹ ਇਸ ਦੇਸ਼ ਦੀ ਜਿਹੜੀ ਰਾਸ਼ਟਰੀ ਖੇਡ ਹੈ, ਉਹ ਧਰਨਾ ਹੈ। ਤਾਂ ਕੁੜੀ ਕਹਿੰਦੀ ਹੈ ਕਿ ਰਾਸ਼ਟਰੀ ਖੇਡ ਤਾਂ ਹਾਕੀ ਹੈ। ਉਹ ਕਹਿੰਦਾ ਨਹੀਂ ਨਹੀਂ, ਇਹ ਧਰਨਾ ਹੈ। ਉਹ ਕਿੰਨਾ 'ਚ ਖੇਡਿਆ ਜਾਂਦਾ, ਟੀਮ ਏ ਬੀ। ਜਿਹੜਾ ਮੱਘਰ ਹੈ, ਉਹ ਅਕਾਲੀ ਦਲ ਸਰਕਾਰ ਦਾ ਨਾਲ ਸੰਬੰਧਿਤ ਰੱਖਦਾ ਹੈ ਜਾਂ ਕਾਂਗਰਸ ਸਰਕਾਰ ਨਾਲ ਸੰਬੰਧਿਤ ਰੱਖਦਾ ਹੈ, ਕਿਹੜੀ ਪਾਰਟੀ ਹੈ ਜਿਹੜੀ ਉਹ ਸੀਟ ਲੈ ਜਾਂਦੀ ਹੈ, ਮਤਲਬ ਸਰਕਾਰ ਬਣ ਜਾਂਦੀ ਹੈ। ਤਾਂ ਇੱਦਾਂ ਦੇ ਜਿਹੜੇ ਬਹੁਤ ਇੱਕ ਛੁਪੇ ਹੋਏ ਵਿਅੰਗ ਨੇ। ਤਾਂ ਇਹ ਵਿਅੰਗਕਾਰ ਦੀ ਇੱਕ ਸ਼ੈਲੀ ਹੁੰਦੀ ਹੈ ਜਾਂ ਉਹਦਾ ਇੱਕ ਗੁਣ ਵੀ ਹੁੰਦਾ ਕਿ ਕੋਈ ਬੰਦਾ ਕੋਈ ਵੀ ਚੀਜ਼ਾਂ ਸਮਝ ਸਕਦਾ। ਜਿਵੇਂ ਮੰਨ ਲਓ ਕਿ ਮੈਂ ਉਸਨੂੰ ਅਕਾਲੀ ਦਲ ਸਮਝਿਆ ਸਰਕਾਰ ਹੈ ਨਾ, ਵੀ ਉਹ ਜਿਹੜਾ ਦੂਜਾ ਉਹਦੇ ਨਾਲ ਹੈ, ਮੱਘਰ ਦੇ ਨਾਲ ਜਿਹੜਾ ਦੂਜਾ ਡਰਾਈਵਰ ਹੈ, ਉਹ ਕਾਂਗਰਸ ਸਰਕਾਰ ਹੈ, ਤੇ ਜਦੋਂ ਤੀਜੀ ਸਰਕਾਰ ਬਣਦੀ ਉਹ ਆਮ ਆਦਮੀ ਪਾਰਟੀ ਸਰਕਾਰ ਹੈ। ਤਾਂ ਮੇਰੀ ਥਾਂ ਤੇ ਜੇ ਕੋਈ ਹੋਰ ਪਾਠਕ ਹੋਏਗਾ ਤਾਂ ਉਹ ਹੋਰ ਗੱਲ ਸੋਚ ਸਕਦਾ ਹੁੰਦਾ। ਤਾਂ ਵਿਅੰਗ ਦੀ ਇਹੀ ਖੂਬਸੂਰਤੀ ਹੁੰਦੀ ਹੈ ਕਿ ਸਾਰੀ ਗੱਲਾਂ ਕਹਿ ਜਾਣੀਆਂ ਤੇ ਪਰ ਕਿਸੇ ਕੋਲ ਕੋਈ ਸਬੂਤ ਨਹੀਂ ਹੋਣਾ ਚਾਹੀਦਾ ਵੀ ਕਿਹਾ ਕਿਸ ਬਾਰੇ ਹੈ। ਤੇ ਬਾਕੀ ਅਧਿਆਪਕਾਂ ਬਾਰੇ, ਵਿਦਵਾਨਾਂ ਬਾਰੇ, ਫੇਸਬੁੱਕ ਤੇ ਜਿਹੜੇ ਵਿਦਵਾਨ ਬੈਠੇ ਨੇ ਉਹਨਾਂ ਬਾਰੇ ਕਾਫੀ ਟਿੱਪਣੀਆਂ ਕੀਤੀਆਂ ਨੇ ਤੇ ਹੋਰ ਕਾਫੀ ਕੁਝ ਇਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਬੱਸ ਦੇ ਵਿੱਚ ਹੀ ਜਿਹੜੇ ਪੋਸਟਰ ਲੱਗੇ ਹੁੰਦੇ ਨੇ ਮਰਦਾਨਾ ਕਮਜ਼ੋਰੀ ਵਾਲੇ, ਤਾਂ ਉਹਨਾਂ ਤੇ ਕਾਫੀ ਸੋਹਣਾ ਵਿਅੰਗ ਕੀਤਾ ਤੇ ਇੱਕ ਸੇਧ ਦੇਣ ਵਾਲੀਆਂ ਗੱਲਾਂ ਵੀ ਕਹੀਆਂ ਨੇ ਕਿ ਉਹਨਾਂ ਕੋਲ ਕੀ ਫਾਰਮੂਲਾ ਹੁੰਦਾ, ਹਰ ਇੱਕ ਨੂੰ ਉਹੀ ਫਾਰਮੂਲਾ ਦੱਸਦੇ ਨੇ। ਤੇ ਐਦਾਂ ਦੀ ਸਥਿਤੀ ਬਣਾਈ ਗਈ ਹੈ ਪੰਜਾਬ ਭਾਰਤ ਦੇ ਵਿੱਚ ਕਿ ਸਾਰੇ ਹੀ ਇਸ ਦੇ ਜਿਹੜੇ ਕਮਜ਼ੋਰ ਕਮਜ਼ੋਰੀ ਹੈ ਸਭ ਨੂੰ, ਕਿਉਂਕਿ ਇੰਨੇ ਜ਼ਿਆਦਾ ਪੋਸਟਰ ਦੇਖਣ ਨੂੰ ਮਿਲਦੇ ਨੇ ਕਿ ਹਾਂ ਫਲਾਨਾ ਉਹ ਸਾਧੂ ਸੰਤ ਹੈ, ਉਹਦੇ ਕੋਲ ਇੱਦਾਂ ਦਾ ਤਵੀਜ਼ ਹੈ, ਇੱਦਾਂ ਦੀਆਂ ਚੀਜ਼ਾਂ ਨੇ, ਇਹਦੇ ਨਾਲ ਤੁਹਾਡੀ ਟਾਈਮਿੰਗ ਵੱਧ ਜਾਏਗੀ, ਤਾਂ ਟਾਈਮਿੰਗ ਦਾ ਵੀ ਜ਼ਿਕਰ ਕਰਦੇ ਨੇ। ਤਾਂ ਕਾਫੀ ਅੱਛੀਆਂ ਚੀਜ਼ਾਂ ਲਿਖੀਆਂ ਨੇ। ਤੇ ਜਿਵੇਂ ਕਿ ਗੱਲ ਕਰਦੇ ਨੇ ਕਿ ਪੰਜਾਬ ਦੇ ਜਾਂ ਭਾਰਤ ਦੇ ਲੋਕ ਨੇ ਉਹ ਸੈਕਸ ਦੇ ਸ਼ਿਕਾਰ ਨੇ, ਕਿਉਂਕਿ ਸੈਕਸ ਤੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ, ਸੈਕਸ ਦੀ ਖੁੱਲ੍ਹ ਹੀ ਹੈ ਨਹੀਂ। ਤੇ ਜਦੋਂ ਸੈਕਸ ਦੀ ਖੁੱਲ੍ਹ ਹੈ ਨਹੀਂ ਤਾਂ ਹੋਰ ਚੀਜ਼ਾਂ ਉਹ ਸੋਚ ਹੀ ਨਹੀਂ ਪਾਉਂਦੇ। ਜਦੋਂ ਵੀ ਓਪੋਜਿਟ ਜੈਂਡਰ ਨੂੰ ਆਪਾਂ ਦੇਖਦੇ ਹਾਂ ਤਾਂ ਆਪਣੀ ਜਿਹੜੀ ਇੱਕ ਠਰਕਪਣਾ, ਇੱਕ ਲਾਲਸਾ ਹੈ, ਉਹ ਬਾਹਰ ਨਿਕਲਦੀ ਹੈ। ਚਾਹੇ ਕਿੰਨਾ ਵੀ ਕੋਈ ਪੜ੍ਹਿਆ ਲਿਖਿਆ ਹੋਵੇ, ਸਮਝਦਾਰ ਹੋਵੇ, ਜੇ ਉਹ ਜੈਂਟਸ ਹੈ, ਪੰਜਾਬ ਭਾਰਤ ਦਾ ਜੰਮਪਲ ਹੈ, ਤਾਂ ਉਹ ਠਰਕੀ ਜ਼ਰੂਰ ਹੋਵੇਗਾ। ਤਾਂ ਇਹ ਹੋ ਹੀ ਨਹੀਂ ਸਕਦਾ ਕੋਈ ਠਰਕੀ ਨਾ ਹੋਵੇ। ਬਸ ਜਿਵੇਂ ਮੈਂ ਕਹਿਣਾ ਹੁੰਦਾ ਅਕਸਰ ਕਿ ਇਨਸਾਨ ਦੇ ਅੰਦਰ ਜਾਨਵਰ ਹੁੰਦਾ ਤੇ ਕੋਈ ਉਸ ਜਾਨਵਰ ਨੂੰ ਕੰਟਰੋਲ ਕਰਨਾ ਸਿੱਖ ਲੈਂਦਾ ਤੇ ਕੋਈ ਉਸ ਨੂੰ ਕੰਟਰੋਲ ਨਹੀਂ ਕਰ ਪਾਉਂਦਾ। ਜਿਹੜਾ ਕੰਟਰੋਲ ਨਹੀਂ ਕਰ ਪਾਉਂਦਾ ਉਹ ਛਿੱਤਰ ਖਾਂਦਾ ਤੇ ਜਿਹੜਾ ਕੰਟਰੋਲ ਕਰ ਲੈਂਦਾ ਉਹ ਵਿਦਵਾਨ ਜਾਂ ਸਿਆਣਾ ਮੰਨਿਆ ਜਾਂਦਾ। ਪਰ ਅੰਦਰੋਂ ਮਨ ਦੇ ਵਿੱਚ ਉਹਨਾਂ ਦੇ ਸਾਰਿਆਂ 'ਚ ਇੱਕ ਹੀ ਰੀਲ ਚੱਲਦੀ ਹੁੰਦੀ ਹੈ, ਕਿਉਂਕਿ ਆਪਣੇ ਉਸ ਚੀਜ਼ ਦੀ ਖੁੱਲ੍ਹ ਨਹੀਂ ਤੇ ਇਨਸਾਨ ਨੂੰ ਜਿਹੜੀ ਚੀਜ਼ ਤੋਂ ਰੋਕਿਆ ਜਾਂਦਾ ਹੈ ਉਹਦਾ ਜਿਹੜੀ ਅਟਰੈਕਸ਼ਨ ਹੈ ਉਹ ਜ਼ਿਆਦਾ ਉਸ ਚੀਜ਼ ਵੱਲ ਜਾਂਦੀ ਹੈ। ਤਾਂ ਲੇਖਕ ਨੇ ਇਹ ਚੀਜ਼ ਨੂੰ ਮੰਨਿਆ ਵੀ ਹੈ ਤੇ ਦੱਸਿਆ ਵੀ ਹੈ, ਤੇ ਸ਼ਾਇਦ ਆਉਣ ਵਾਲੀ ਪੀੜ੍ਹੀ ਹੈ ਉਹ ਇੱਦਾਂ ਦੀਆਂ ਗੱਲਾਂ ਤੋਂ ਦੂਰ ਹੋਵੇਗੀ, ਇੱਕ ਜਿਹੜਾ ਜੈਂਡਰ ਅਟਰੈਕਸ਼ਨ ਹੈ ਉਹ ਘਟੇਗਾ। ਕਿ ਇਸ ਤੋਂ ਇਲਾਵਾ ਲੇਖਕਾਂ ਬਾਰੇ, ਗੀਤਕਾਰਾਂ ਬਾਰੇ, ਜਿਹੜੇ ਹੋਰ ਸਾਰੇ ਮਹਿਕਮੇ ਨੇ, ਜਿਹੜੇ ਸੜਕਾਂ ਬਣਾਉਂਦੇ ਨੇ, ਪੁੱਟਦੇ ਨੇ, ਸੀਵਰੇਜ ਵਾਲੇ, ਸਾਰੇ ਹੀ ਜਿੰਨੇ ਮਹਿਕਮੇ ਨੇ ਉਹ ਸਾਰਿਆਂ 'ਤੇ ਹੀ ਇਸ ਕਿਤਾਬ ਦੇ ਵਿੱਚ ਵਿਅੰਗ ਦੇਖਣ ਨੂੰ ਮਿਲਦਾ, ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤਾਂ ਮੈਂ ਸਾਰਿਆਂ ਨੂੰ ਕਿਤਾਬ ਪੜ੍ਹਨ ਦੀ ਹਿਮਾਇਤ ਕਰਾਂਗਾ ਤੇ ਖਾਸ ਕਰਕੇ ਜਿਹੜੇ ਨਵੇਂ ਪਾਠਕ ਨੇ ਉਹਨਾਂ ਨੂੰ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। ਤੇ ਬਾਕੀ Davinder ਸਿੰਘ ਗਿੱਲ ਜੀ ਨੂੰ ਵਧਾਈਆਂ ਕਿ ਉਹਨਾਂ ਨੇ ਆਪਣੀ ਇਹ ਉਪਰਾਲਾ ਕੀਤਾ ਤੇ ਸਾਹਿਤ ਦੀ ਇੱਕ ਝੋਲੀ ਦੇ ਵਿੱਚ ਅੱਛੀ ਚੀਜ਼ ਪਾਈ, ਕਿਉਂਕਿ ਹੱਸਦੇ ਹੱਸਦੇ ਸਿੱਖਣਾ ਇਹ ਸਭ ਤੋਂ ਜ਼ਰੂਰੀ ਗੱਲ ਹੈ। ਨਹੀਂ ਬੋਝਲ ਤਰੀਕੇ ਨਾਲ, ਵਾਰਤਕ ਤਰੀਕੇ ਨਾਲ ਤਾਂ ਕਾਫੀ ਸਿਖਾ ਰਹੇ ਨੇ ਲੋਕ, ਪਰ ਜਦੋਂ ਹਾਸਿਆਂ ਨਾਲ ਆਪਾਂ ਨੂੰ ਕੁਝ ਨਾ ਕੁਝ ਚੰਗੀਆਂ ਚੀਜ਼ਾਂ ਮਿਲਦੀਆਂ ਨੇ ਤਾਂ ਜ਼ਿਆਦਾ ਵਧੀਆ ਲੱਗਦੀਆਂ ਨੇ। ਤਾਂ ਸਾਰਿਆਂ ਨੂੰ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। ਤੇ ਬਾਕੀ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਜ਼ਿੰਦਗੀ ਜ਼ਿੰਦਾਬਾਦ।